ਠੀਕ ਹੈ ਮੰਮਾ, ਹਾਂਜੀ ਅਸੀਂ ਵੀ ਆ ਜਾਂਗੇ।
ਸੂਟ ਤੇ ਚੱਜਾ ਤਾਂ ਪਾਉਣਾ ਸੀਗਾ।
ਆ ਗਏ ਲੱਗਦਾ, ਗੱਡੀ ਦੀ ਆਵਾਜ਼ ਆਈ ਹੈ।
ਚੱਲ ਚੱਲੀਏ ਵੇ। ਇਹ ਮੇਰੀ ਧੀ ਰਾਣੀ ਆ ਗਈ, ਕਿੱਡੀ ਵੱਡੀ ਗੱਡੀ ਤੇ ਆਈ ਹੈ ਮੇਰੀ ਧੀ ਰਾਣੀ। ਤੂੰ ਪਕੌੜੇ ਖਾ, ਤੇਰੇ ਐਸੇ ਹੀ ਰਹਿੰਦੇ ਨੇ।
Thank you.
ਐਸ਼ ਵੀ ਦੀਦੀ ਕੈਸ਼ ਨਾਲ ਹੁੰਦੀ ਆ, ਬਹੁਤ ਪੈਸਾ ਹੈ ਇਹਨਾਂ ਕੋਲੇ, ਤੁਹਾਨੂੰ ਪਤਾ।
ਕੀ ਲੋੜ ਹੈ? ਹੁਣ ਉਹਨਾਂ ਦਾ ਸੌ ਥੋੜ ਜਾ।
ਚਲੋ ਠੀਕ ਹੈ ਫਿਰ।
ਅੱਛਾ ਮੰਮਾ।
ਚਲੋ ਠੀਕ।
ਅੱਛਾ ਮੰਮਾ।
ਚੰਗਾ।
ਠੀਕ ਹੈ।
ਹੋਰ ਸਰਦਾਰ ਸਾਹਿਬ, ਕਿਵੇਂ ਆਣਾ ਹੋਇਆ?
ਤੁਹਾਡਾ ਧੰਨਵਾਦ ਕਰਨ ਆਇਆ।
ਕਾਹਦਾ ਧੰਨਵਾਦ ਭਾਜੀ?
ਤੁਹਾਡਾ ਫਿਰ ਤੁਸੀਂ ਸਾਡਾ ਰਿਸ਼ਤਾ ਕਰਾਇਆ ਨਾ ਛੋਟੀ ਕੁੜੀ ਦਾ, ਬਹੁਤ ਵਧੀਆ ਘਰ ਕਰਾਇਆ ਜੀ, ਅਸੀਂ ਬੜਾ ਹੀ ਖੁਸ਼ ਹਾਂ। ਤੇਰੇ ਰਾਜ ਕਰ ਰਹੀ ਕੁੜੀ ਸਾਡੀ, ਰਾਜ ਕਰ ਰਹੀ ਹੈ।
ਸਰਦਾਰ ਜੀ, ਜਿਹੜੇ ਵੀ ਰਿਸ਼ਤੇ ਕਰਾਈਦੇ ਨੇ ਨਾ, ਟੌਪ ਕਲਾਸ ਕਰਾਈਦੇ ਨੇ, ਜਿਹੜੇ ਵੀ ਰਿਸ਼ਤੇ ਕਰਾਈਦੇ ਨੇ, ਐਵੇਂ ਨਹੀਂ ਤੁਹਾਡੇ ਤੋਂ ਛਾਪ ਲਈਦੀ।
ਸਹੀ ਕਿਹਾ ਜੀ ਵਿਚੋਲਾ ਜੀ, ਵੱਡੀ ਵਾਰੀ ਤਾਂ ਅਸੀਂ ਕਾਹਲ ਕਰ ਗਏ, ਮੱਥੇ ਤੇ ਹੱਥ ਪਏ ਮਾਰ ਰਹੇ ਹਾਂ, ਨਹੀਂ ਤਾਂ ਅੱਜ ਉਹ ਵੀ ਰਾਜ ਕਰ ਰਹੀ, ਤੁਹਾਡਾ ਕਹਿਣਾ ਮੰਨਿਆ ਹੁੰਦਾ।
ਨੌਕਰੀਆਂ ਨਾਲ ਵਿਆਹ ਤੀ ਹੈ, ਹੁਣ ਪਛਤਾਉਂਦੇ ਪਏ ਆ।
ਹੁਣ ਜੋ ਹੋਣਾ ਸੀ ਹੋ ਗਿਆ, ਹੁਣ ਕੀ ਕਰ ਸਕਦੇ।
ਸਭ ਕਿਸਮਤ ਦੀਆਂ ਗੱਲਾਂ ਨੇ ਸਰਦਾਰ ਸਾਹਿਬ। ਹੁਣ ਮੇਰੇ ਲਈ ਹੋਰ ਕੋਈ ਸੇਵਾ ਹੋਏ ਤਾਂ ਜ਼ਰੂਰ ਦੱਸਿਓ।
ਦੱਸਾਂਗੇ।
ਸਰਦਾਰ ਜੀ।
ਹਾਂਜੀ।
ਕੀ ਹੋਇਆ?
ਕੁਛ ਨਹੀਂ ਯਾਰ।
ਮੈਨੂੰ ਪਤਾ ਤੁਸੀਂ ਪਰੇਸ਼ਾਨ ਹੋ।
ਕਿਉਂ, ਮੈਂ ਕਿਉਂ ਪਰੇਸ਼ਾਨ ਹੋਣਾ?
ਜੋ ਤੁਹਾਨੂੰ ਲੱਗਿਆ ਉਹੀ ਮੈਨੂੰ ਵੀ ਲੱਗ ਰਿਹਾ।
ਕਿਸ ਬਾਰੇ?
ਆਪਾਂ ਅੱਜ ਗਏ ਤਾਂ ਬੜੀ ਖੁਸ਼ੀ-ਖੁਸ਼ੀ ਸੀ ਮੰਮਾ ਪਾਪਾ ਵੱਲ, ਪਰ ਮੈਨੂੰ ਪਤਾ ਉੱਥੇ ਤੁਹਾਡੇ ਨਾਲ ਉਹਨਾਂ ਨੇ ਵਰਤਾਓ ਚੰਗਾ ਨਹੀਂ ਕੀਤਾ।
ਹੂੰ। ਲੱਗਿਆ ਤਾਂ ਮੈਨੂੰ ਵੀ ਏਦਾਂ ਹੀ ਹੈ ਵੀ ਸਾਡੀ ਇਨਸਲਟ ਬਹੁਤ ਕੀਤੀ ਇਹਨਾਂ ਨੇ ਅੱਜ। ਮੰਨਿਆ ਕਿ ਤੁਹਾਨੂੰ ਇੱਕ ਜਵਾਈ ਕਿਸੇ ਵੱਡੇ ਖਾਨਦਾਨ ਦਾ ਮਿਲ ਗਿਆ, ਅੱਜ ਉਹਦੇ ਕੋਲ ਪੈਸਾ ਵੀ ਬਹੁਤ ਹੈ, ਗੱਡੀਆਂ ਨੇ ਵੱਡੀਆਂ ਵੱਡੀਆਂ, ਪਰ ਇਹਦਾ ਇਹ ਮਤਲਬ ਥੋੜ੍ਹਾ ਵੀ ਤੁਸੀਂ ਦੂਸਰੇ ਬੰਦੇ ਨੂੰ ਨੀਚਾ ਦਿਖਾਓਗੇ।
ਪਰ ਮੈਨੂੰ ਨਹੀਂ ਸੀ ਪਤਾ ਕਿ ਸਰਦਾਰ ਜੀ ਸਾਡੇ ਨਾਲ ਉੱਥੇ ਜਾ ਕੇ ਏਦਾਂ ਦਾ ਕੁਝ ਹੋਏਗਾ।
ਪਤਾ ਤਾਂ ਯਾਰ ਮੈਨੂੰ ਵੀ ਨਹੀਂ ਸੀ, ਪਰ ਮੈਂ ਇੱਕ ਚੀਜ਼ ਅੱਜ ਤੋਂ ਬਾਅਦ ਸੋਚ ਲਈ ਹੈ ਵੀ ਮੈਂ ਅੱਜ ਤੋਂ ਬਾਅਦ ਉਹਨਾਂ ਦੇ ਘਰੇ ਪੈਰ ਨਹੀਂ ਧਰਨਾ।
ਬਹੁਤ ਬੇਇੱਜ਼ਤੀ ਹੋ ਗਈ ਯਾਰ। ਨਹੀਂ ਅਸੀਂ ਖਾਣ ਪੀਣ ਦੇ ਭੁੱਖੇ ਹਾਂ? ਬੰਦਾ ਭੁੱਖਾ ਹੁੰਦਾ ਇੱਜ਼ਤ ਦਾ।
ਪਰ ਪਹਿਲਾਂ ਤਾਂ ਨਹੀਂ ਸੀ ਮੰਮਾ ਪਾਪਾ ਏਦਾਂ ਕਰਦੇ।
ਯਾਰ, ਸਾਰੀ ਪੈਸੇ ਦੀ ਖੇਡ ਹੈ। ਅੱਜ ਉਸ ਬੰਦੇ ਕੋਲ, ਉਹਨਾਂ ਨੂੰ Nwa Jawai ਜਿਹੜਾ ਮਿਲ ਗਿਆ, ਉਹਦੇ ਕੋਲ ਪੈਸੇ ਨੇ ਚਾਰ, ਤੇ ਅਸੀਂ ਉਹਨਾਂ ਨੂੰ ਲੱਗਦੇ ਹਾਂ ਮਾੜੇ, ਕਿਉਂਕਿ ਸਾਡੇ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ, ਅਸੀਂ ਮਿਡਲ ਕਲਾਸ।
ਪਰ ਅਸੀਂ ਤਾਂ ਆਪਣੇ ਪਰਿਵਾਰ ਵਿੱਚ ਖੁਸ਼ ਹਾਂ ਨਾ।
ਯਾਰ, ਇਹ ਚੀਜ਼ ਉਹਨਾਂ ਨੂੰ ਨਹੀਂ ਨਾ ਦਿਖਦੀ। ਤੈਨੂੰ ਤੂੰ ਦੇਖਿਆ ਨਹੀਂ ਉਹਨੇ ਸਕੂਟਰੀ ਤੇ ਕਿੱਦਾਂ ਤਾਨੇ ਮਾਰੇ ਮੈਨੂੰ?
ਹਮ, ਮੈਨੂੰ ਸਿਮਰਨ ਦਾ ਵਰਤਾਓ ਵੀ ਠੀਕ ਨਹੀਂ ਲੱਗਿਆ।
ਪੈਸੇ ਦਾ ਰੰਗ ਚੜ ਗਿਆ ਹੋਣਾ ਉਹਦੇ ਤੇ ਵੀ।
ਪਰ ਮੈਂ ਤਾਂ ਉਹਦੀਆਂ ਚੀਜ਼ਾਂ ਵੇਖ ਕੇ ਖੁਸ਼ ਹੋ ਰਹੀ ਸੀ। ਪਰ ਉਹਨੂੰ ਪਤਾ ਨਹੀਂ ਕਿਉਂ ਏਦਾਂ ਲੱਗ ਰਿਹਾ ਸੀ ਸ਼ਾਇਦ ਮੇਰੇ ਕੋਲ ਨਹੀਂ ਹੈ ਤੇ ਉਹ ਬਹੁਤ ਹੀ ਜ਼ਿਆਦਾ ਆਕੜ ਕੇ ਦਿਖਾ ਰਹੀ ਸੀ ਮੈਨੂੰ। ਮੈਨੂੰ ਪਤਾ ਹੈ ਤੁਹਾਨੂੰ ਬਹੁਤ ਜ਼ਿਆਦਾ ਫੀਲ ਹੋਇਆ ਮੇਰੇ ਮੰਮਾ ਪਾਪਾ ਕਰਕੇ।
ਫੀਲ ਤਾਂ ਹੋਇਆ ਯਾਰ, ਹੁਣ ਰੋਜ਼-ਰੋਜ਼ ਕੋਈ ਜਾ ਕੇ ਉੱਥੇ ਬੇਇੱਜ਼ਤੀ ਤਾਂ ਕਰਵਾ ਨਹੀਂ ਸਕਦਾ। ਸੋ ਮੈਂ ਡਿਸਾਈਡ ਕਰ ਚੁੱਕਾ ਆਲਰੇਡੀ ਕਿ ਮੈਂ ਅੱਜ ਤੋਂ ਬਾਅਦ ਉਹਨਾਂ ਦੇ ਘਰੇ ਪੈਰ ਨਹੀਂ ਧਰਨਾ। ਤੂੰ ਜਾਣਾ ਜਾ, ਪਰ ਮੈਨੂੰ ਨਾ ਕਹੀਂ ਅੱਜ ਤੋਂ ਬਾਅਦ ਉਹਨਾਂ ਦੇ ਘਰੇ ਜਾਣਾ।
ਪਰ ਜੀ ਮੈਂ ਆਪਣੇ ਮਾਂ ਪਿਓ ਤਾਂ ਨਹੀਂ ਛੱਡ ਸਕਦੀ ਨਾ।
ਜਸਮੀਨ।
ਹਾਂਜੀ ਮੰਮਾ।
ਕਿੱਥੇ ਗੁਆਚੀ ਗਈ ਹੈ? ਪਾਣੀ ਡੁੱਲੀ ਜਾ ਰਿਹਾ ਹੈ। ਦੱਸ ਬੱਚੇ, ਕੋਈ ਤਾਂ ਗੱਲ ਹੈ, ਤੂੰ ਏਦਾਂ ਤਾਂ ਕਦੀ ਚੁੱਪ ਚੁੱਪ ਰਹਿੰਦੀ ਨਹੀਂ।
ਸੱਚੀ ਦੱਸਾਂ ਤਾਂ ਮੰਮਾ, ਤੁਹਾਨੂੰ ਪਤਾ ਹੀ ਹੈ ਅੱਜ ਅਸੀਂ ਗਏ ਸੀ ਮੰਮਾ ਵੱਲ, ਪਰ ਉੱਥੇ ਨਾ ਸਾਡੇ ਨਾਲ ਵਰਤਾਓ ਚੰਗਾ ਨਹੀਂ ਹੋਇਆ। ਮੰਮਾ ਪਾਪਾ ਨਾ ਜ਼ਿਆਦਾ ਧਿਆਨ ਸਿਮਰਨ ਵੱਲ ਦੇ ਰਹੇ ਸੀ ਤੇ ਉਹਦੇ ਹਸਬੈਂਡ ਵੱਲ ਘੱਟ ਨਹੀਂ। ਤੁਹਾਨੂੰ ਪਤਾ ਹੀ ਹੈ ਉਹ ਬਹੁਤ ਉੱਚੇ ਘਰ ਵਿਆਹ ਦਿੱਤੀ ਹੈ ਮੰਮਾ ਪਾਪਾ ਨੇ। ਉਹ ਕਾਫੀ ਅਮੀਰ ਨੇ ਸਾਡੇ ਨਾਲੋਂ।
ਨਹੀਂ ਬੇਟੇ, ਇਹ ਤੁਹਾਡੇ ਮਨ ਦਾ ਵਹਿਮ ਵੀ ਹੋ ਸਕਦਾ ਹੈ।
ਨਹੀਂ ਮੰਮਾ, ਇਹ ਸਾਡੇ ਮਨ ਦਾ ਵਹਿਮ ਨਹੀਂ। ਉੱਥੇ ਸਾਡੇ ਨਾਲ ਜੋ ਹੋਇਆ ਸਾਨੂੰ ਹੀ ਪਤਾ। ਬਹੁਤ ਬੁਰਾ ਵਰਤਾਓ ਕੀਤਾ ਮੰਮਾ ਪਾਪਾ ਨੇ। ਹੈ ਤਾਂ ਮੇਰੇ ਮਾਂ ਪਿਓ ਹੀ, ਪਰ ਮੈਂ ਉਹਨਾਂ ਨੂੰ ਛੱਡ ਵੀ ਨਹੀਂ ਸਕਦੀ। ਇਹ ਕਹਿੰਦੇ ਨੇ ਕਿ ਹੁਣ ਅਸੀਂ ਉੱਧਰ ਜਾਇਆ ਨਹੀਂ ਕਰ ਨਹੀਂ ਕਰਾਂਗੇ।
ਨਾ ਇਹ ਕੋਈ ਗੱਲ ਹੋਈ, ਮਾਪੇ ਵੀ ਕਦੀ ਛੱਡੇ ਜਾਂਦੇ ਆ? ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਆ ਉਹਦੇ ਨਾਲ ਗੱਲ।
ਅਮਨ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ, ਬੋਲੋ।
ਤੁਸੀਂ ਦੋਨੋਂ ਆਪਸ ਵਿੱਚ ਬੋਲ ਕਿਉਂ ਨਹੀਂ ਰਹੇ ਸਵੇਰ ਦੇ?
ਨਹੀਂ ਮੰਮਾ, ਤੁਸੀਂ ਰਹਿਣ ਦਿਓ, ਤੁਹਾਨੂੰ ਕੁਝ ਨਹੀਂ ਪਤਾ।
ਨਹੀਂ ਪੁੱਤ, ਮੈਨੂੰ ਸਭ ਪਤਾ ਲੱਗ ਗਿਆ। ਮੈਂ ਰੁਕ, ਜਸਮੀਨ ਨੂੰ ਬੁਲਾਨੀ ਆ। ਜੈਸਮੀਨ ਪੁੱਤਰ,
ਹਾਂਜੀ ਮੰਮਾ।
ਗੱਲ ਸੁਣੋ ਬੇਟੇ।
ਹਾਂਜੀ।
ਬੇਟੇ, ਜੋ ਵੀ ਹੋਇਆ ਸਵੇਰ ਦਾ, ਤੇ ਤੁਸੀਂ ਆਪਣੇ ਘਰ ਦਾ ਕਿਉਂ ਮਾਹੌਲ ਖਰਾਬ ਕਰਦੇ ਹੋ?
ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਹੁਣ ਰੋਜ਼ ਰੋਜ਼ ਜਾ ਕੇ ਉੱਥੇ ਬੇਇੱਜ਼ਤੀ ਕਰਵਾਈਏ?
ਵੇਖ ਪੁੱਤਰ, ਪੇਕੇ ਘਰ ਕਦੀ ਛੱਡੇ ਨਹੀਂ ਜਾਂਦੇ। ਅਸੀਂ ਵੀ ਕਿਸੇ ਦੀਆਂ ਧੀਆਂ ਵਾਂ, ਉਹ ਵੀ ਕਿਸੇ ਦੀ ਧੀ ਹੈ। ਨੂੰਹ ਨਾਲ ਕਦੀ ਮਾਸ ਵੀ ਵੱਖ ਹੋਏ ਨੇ? ਆਪਣੇ ਘਰ ਦਾ ਮਾਹੌਲ ਕਿਉਂ ਖਰਾਬ ਕੀਤਾ ਹੋਇਆ? ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦੇ ਨੇ। ਤੂੰ ਕਦੇ ਵੀ ਉਹਨੂੰ ਪੇਕੇ ਜਾਣ ਤੋਂ ਮਨਾ ਨਹੀਂ ਕਰਨਾ। ਚਾਹੇ ਗਰੀਬੀ ਹੈ, ਚਾਹੇ ਅਮੀਰੀ ਹੈ, ਇਹ ਤਾਂ ਪੁੱਤ ਸਭ ਚੱਲਦਾ ਹੀ ਰਹਿੰਦਾ। ਜੋ ਵੀ ਪਰਮਾਤਮਾ ਨੇ ਦਿੱਤਾ ਹੈ, ਉਹਦਾ ਸ਼ੁਕਰਾਨਾ ਕਰਿਆ ਕਰੋ। ਅੱਜ ਤੁਸੀਂ ਸਵੇਰ ਦੇ ਗੁਰੂ ਘਰ ਗਏ ਨਹੀਂ, ਚਲੋ ਉੱਠੋ ਤੇ ਗੁਰੂ ਘਰ ਜਾਓ, ਸ਼ੁਕਰਾਨਾ ਕਰੋ ਮਾਲਕ ਦਾ।
ਚੰਗਾ ਮੰਮਾ, ਜਾਂਦੇ ਹਾਂ। ਚੱਲ ਜਸਮੀਨ।
ਮੂਵੀ ਵਧੀਆ ਸੀ ਨਾ? ਬਹੁਤ ਵਧੀਆ। ਸ਼ੋਪਿੰਗ ਕਰਕੇ ਮਜ਼ਾ ਵੀ ਬਹੁਤ ਆਇਆ ਹੈ ਨਾ?
ਮੈਨੂੰ ਤਾਂ ਬਹੁਤ ਮਜ਼ਾ ਆਇਆ। ਉਹ ਦੇਖ ਨਾ, ਬੀਬੀ ਜੀਜੂ ਖੜੀ ਹੈ ਸ਼ਾਇਦ।
ਉਹ ਹਾਂ, ਸੰਧੂ ਸਾਹਿਬ, ਆਜੋ ਆਜੋ। ਹੋਰ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਏ?
ਹਾਂਜੀ ਹਾਂਜੀ ਭਾਜੀ, ਕੀ ਹਾਲ ਚਾਲ? ਵਧੀਆ।
ਇਹ ਕੀ ਰੇਹੜੀ ਤੇ ਖੜ ਕੇ ਕੁਲਚੇ ਖਾਂਦੇ ਪਏ ਹੋ? ਆਓ ਸਾਡੇ ਨਾਲ ਰੈਸਟੋਰੈਂਟ, ਕੁਝ ਖਵਾਈਏ ਤੁਹਾਨੂੰ। ਹੋਣੇ ਨਹੀਂ ਕਦੀ।
ਨਹੀਂ ਨਹੀਂ ਭਾਜੀ, ਖਾ ਲਓ ਕੁਲਚੇ।
ਉਹ ਨਾ ਜੀ ਨਾ, ਅਸੀਂ ਨਹੀਂ ਇੱਥੇ, ਸਾਡੀ ਬੜੀ ਬਣੀ ਬਣਾਈ ਹੈ ਇੱਥੇ ਆਪਾਂ। ਤੁਸੀਂ ਸਾਡੇ ਨਾਲ ਚੱਲੋ ਫਾਈਵ ਸਟਾਰ ਹੋਟਲ, ਕੁਲਚੇ ਕੁਲਚੇ ਖਾਣ ਖੜੇ ਹੋ।
ਨਹੀਂ ਭਾਜੀ, ਸਾਡਾ ਇਹੀ ਫਾਈਵ ਸਟਾਰ ਹੈ।
ਵੈਸੇ ਤੁਸੀਂ ਕਦੀ ਗਏ ਤਾਂ ਨਹੀਂ ਹੋਣੇ ਫਾਈਵ ਸਟਾਰ?
ਗਏ ਆ ਜੀ, ਕੋਈ ਗੱਲ ਨਹੀਂ, ਜਾਵਾਂਗੇ ਕਦੇ ਤਾਂ।
ਚਲੋ ਆਓ ਚੱਲੀਏ, ਅੱਜ ਹੀ ਲੈ ਚੱਲਦੇ ਆ ਤੁਹਾਨੂੰ।
ਨਹੀਂ ਨਹੀਂ ਨਹੀਂ, ਤੁਸੀਂ ਜਾਓ ਭਾਜੀ।
ਉਹ ਆ ਜਾਓ, ਆ ਜਾਓ।
ਉਹ ਨਹੀਂ ਨਹੀਂ, ਜਾਓ ਭਾਜੀ ਤੁਸੀਂ ਜਾਓ, ਕੋਈ ਗੱਲ ਨਹੀਂ ਭਾਜੀ।
ਉਹ ਆ ਜਾਓ। ਚੰਗਾ ਫਿਰ ਨਾ ਜਾਓ, ਖਾਈ ਜਾਓ ਇੱਥੇ ਖੜੇ ਕੁਲਚੇ। ਹੋਰ ਕੀ, ਅਸੀਂ ਤਾਂ ਤੁਹਾਨੂੰ ਪੁੱਛਿਆ ਸੀਗਾ ਚਲੋ ਫਾਈਵ ਸਟਾਰ, ਤੁਸੀਂ ਤਾਂ ਨਖਰੇ ਹੀ ਬੜੇ ਕਰਦੇ ਹੋ। ਚੱਲ ਚੱਲੀਏ, ਚੰਗਾ ਭਾਜੀ।
ਕਈ ਲੋਕਾਂ ਨੂੰ ਨਾ ਪੈਸੇ ਦਾ ਬਾਹਲਾ ਹੀ ਹੰਕਾਰ ਹੁੰਦਾ, ਪਰ ਰੱਬ ਤਾਂ ਦੇਖ ਰਿਹਾ ਨਾ।
ਰੇ। ਰੇ।